ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਰੱਤੋਕੇ ਦੇ ਇੱਕ ਨੌਜਵਾਨ ਦੀ ਨਸ਼ੀਲੇ ਟੀਕੇ ਕਾਰਨ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਮ੍ਰਿਤਕ ਨੌਜਵਾਨ ਦੇ ਵਾਰਸ ਜਾਣਕਾਰੀ ਦਿੰਦੇ ਹੋਏ, ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਆ ਵੇ ਉਹ ਹੋਈ ਆ।
ਆਵੇ ਨਾ ਪਰਲੇ।
ਉਹ ਮੈਂ ਨਾ ਮੈਂ ਮੈਂ ਕਹਿੰਦਾ ਪਿਆ ਕੱਲ ਮੈਂ ਨਹਿਰਾਂ ਬਿਨਾਂ ਨਹਿਰਾਂ ਲਾ ਕੱਲ ਮੈਂ ਗਿਆ ਉਹ ਤੜਕੇ ਤੇ ਤੜਕੇ ਉਹ ਡਰ ਗਿਆ ਸੀ।
ਹਾਂ ਹਾਂ ਹਾਂ, ਠੀਕ ਆ। ਹਾਂ,
ਸਹੀ ਜੀ ਰੱਖ ਦੋ ਸਰ, ਸਹੀ।
ਪਾਣੀ ਉੱਥੇ ਮੋਟਰ ਚੱਲਦੀ ਹੋਣੀ ਆ।
ਮੋਟਰ ਚੱਲਦੀ ਹੈ, ਪਾਣੀ ਉੱਥੋਂ ਭਰ ਲਾਂਗੇ।
ਕੀ ਨਾਮ ਤੁਹਾਡਾ?
ਨਿਰਮਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਰਤੋ ਕਹਿੰਦੇ ਜੀ।
ਕੀ ਘਟਨਾ ਹੋਈ ਹੈ ਕੱਲ?
ਇਹ ਘਟਨਾ ਹੋਈ ਆ ਜੀ, ਮੇਰੇ ਬੱਚੇ ਨੂੰ ਸੱਦ ਕੇ ਲੈ ਗਏ ਆ ਇਹਨਾਂ ਨੇ, ਮੁੰਡਿਆਂ ਨੇ ਟੀਕਾ ਲਾ ਕੇ ਮਾਰਤਾ ਜੀ। ਸਾਨੂੰ ਕੋਈ ਸੁਨਾਪ ਨਹੀਂ ਗਿਆ ਥਾਣੇ ਕੋਈ, ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਲੁੱਟੇ ਗਏ ਜੀ, ਅਸੀਂ ਮਾਰੇ ਗਏ, ਕੋਈ ਸਾਡੀ ਸੁਣਾਈ ਨਹੀਂ ਹੋਈ। ਸਾਡਾ ਬੱਚਾ ਮਾਰਿਆ ਗਿਆ, ਸਾਨੂੰ ਸੁਣਾਈ ਮਿਲਣੀ ਚਾਹੀਦੀ ਆ।
ਬਾਪੂ ਜੀ, ਦੇਖਿਆ ਜਾਵੇ ਸਰਕਾਰਾਂ ਦੇ ਵਾਅਦਾ ਕਰ ਰਹੀਆਂ ਵੀ ਨਸ਼ਾ ਮੁਕਤ ਹੋ ਗਿਆ, ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਏਰੀਏ 'ਚ?
ਨਸ਼ਾ ਸਾਡੇ ਇੰਨਾ ਵਿਕਦਾ ਵਾ, ਕੋਈ ਬਰ- ਲੇਖਾ ਹੀ ਨਹੀਂ। ਅਸੀਂ ਬਰਬਾਦ ਹੋ ਗਏ, ਸਾਡਾ ਪੁੱਤ ਮਾਰਿਆ ਗਿਆ। ਨਸ਼ੇ ਦੇ ਦਰਿਆ ਵਗਣ ਦਾ, ਇੱਥੇ ਸਮੈਕੀਆਂ ਨੂੰ ਫੜਦੇ ਨਹੀਂ ਗੇ। ਕੋਈ ਇੱਥੇ ਹੱਲ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਉਹ ਸਮੈਕੀਏ ਮੁੜ ਕੇ ਮਗਰੇ ਉਹਨਾਂ ਦੀ ਮਦਦ ਕਰਨ ਚਲੇ ਜਾਂਦੇ ਆ ਤੇ ਵੇਖੋ ਕਾਹਦਾ ਇੱਥੇ ਹਾਲ ਆ।
ਅੱਜ ਜੀ ਅਸੀਂ ਅਸੀਂ ਦਸ ਬੰਦੇ ਗਏ ਆ, ਇਹ ਵੀਹ ਬੰਦੇ।
ਵੀਰ ਜੀ ਤੁਹਾਡਾ?
ਵੀਰ ਜੀ, ਮੇਰਾ ਕਾਲਾ ਸਿੰਘ ਮੇਰਾ ਨਾਮ, ਪਿੰਡ ਮੇਰਾ ਰੱਤੋਕੇ ਆ ਜੀ।
ਤੇ ਕੀ ਘਟਨਾ ਵਾਪਰੀ ਹੈ?
ਵੀਰ ਜੀ, ਇਹ ਚਾਰ ਤਰੀਕ ਦੀ ਗੱਲ ਆ। ਭਰਾ ਮੇਰਾ ਨਾ ਡਿਊਟੀ ਕਰਦਾ ਸੀ ਪਾਣੀਪਤ ਤੋਂ, ਉੱਥੋਂ ਇੱਕ ਤਰੀਕ ਨੂੰ ਆਇਆ, ਵੋਟਾਂ ਪਾਉਣ ਆਇਆ ਵਾ ਤੇ ਸਾਡੇ ਪਿੰਡ ਦੇ ਮੁੰਡੇ, ਦੋ ਪਿੰਡ ਦੇ ਮੁੰਡੇ ਉਹਦੇ ਨਾਲ ਯਾਰੀ ਹੋਈ ਨਸ਼ੇੜੀ ਸੀ ਹੈਂ, ਤੇ ਇਹਨੂੰ ਇਹਨੂੰ ਨਾਲ ਲੈ ਗਏ ਆ।
ਕੀ ਨਾਮ?
ਇਹ ਤੋਂ ਪੈਸੇ ਪੂਸੇ ਹੈਗੇ, ਇਹਨੂੰ ਨਾਲ ਲੈ ਗਏ ਆ। ਚੋਹਲਾ ਸਾਹਿਬ ਤੋਂ ਇਹਨਾਂ ਸਮੈਕ ਲਈ, ਮੁੜ ਕੇ ਮੁੜ ਕੇ ਇਹਨਾਂ ਇਹਨਾਂ ਟੀਕੇ ਲਾਏ, ਰਾਹ 'ਚ ਟੀਕੇ ਲਾਏ ਆ। ਜਿਹੜਾ ਭਰਾ ਮੇਰਾ ਸੀ ਉਹਨੂੰ ਤੋਂ ਟੀਕਾ ਨਹੀਂ ਝੱਲਿਆ ਗਿਆ, ਇਹ ਸੁੱਟ ਕੇ ਮੁੜ ਕੇ ਭੱਜ ਗਏ ਆ ਜੀ। ਹਾਂ, ਮੇਰੀ ਮੇ- ਗੁਰਜੀਤ ਸਿੰਘ ਨਾਂ ਉਹਦਾ ਜੀ।
ਕੀ ਤੁਹਾਡੇ ਭਰਾ ਦਾ ਨਾਂ ਕੀ? ਤੇ ਨਾਲ ਕਿਹੜੇ ਬੰਦੇ ਸੀ?
ਨਾ ਪਿੰਡ ਦੇ ਦੋ ਮੁੰਡੇ। ਪਹਿਲੋਂ ਅਸੀਂ ਆਖਿਆ ਵੀ ਇਹ ਇਹ ਇਕੱਲਾ ਹੀ ਆ ਹੈ, ਵੀ ਇਹ ਇਕੱਲਾ ਵਾ, ਵੀ ਇਕੱਲੇ ਟੀਕਾ ਲਾਇਆ। ਮੁੜ ਕੇ ਸਾਨੂੰ ਅਸੀਂ ਕ- ਅਸੀਂ ਕੈਮਰੇ ਵੇਖੇ, ਵੀਡੀਓ ਵੇਖੀਆਂ ਵਾ ਤੇ ਉਹ 'ਚ ਦੋ ਬੰਦੇ ਸ਼ਾਮਲ ਹੋਏ ਆ ਹੈਂ। ਮੁੜ ਕੇ ਅਸੀਂ ਆਪਣੀ ਕਾਰਵਾਈ ਕੀਤੀ ਹੈ, ਸਰਕਾਰ ਦਿੱਤੀ।
ਉਹਨਾਂ ਦੇ ਨਾਂ ਕੀ ਹੈ?
ਉਹਨਾਂ ਦੇ ਇੱਕ ਇੱਕ ਨਾਂ ਧਰਮਿੰਦਰ ਸਿੰਘ ਹੈ, ਇੱਕ ਨਾਂ ਰਣਜੀਤ ਸਿੰਘ ਹੈ ਜੀ।
ਤੇ ਸ਼ਿਕਾਇਤ ਕੀਤੀ ਤੁਸੀਂ ਥਾਣੇ?
ਹਾਂ, ਸ਼ਿਕਾਇਤ ਕੀਤੀ ਆ ਜੀ, ਥਾਣੇ ਕੀਤੀ ਸ਼ਿਕਾਇਤ ਕੀਤੀ ਆ।
ਤੇ ਕੀ ਉਹਨਾਂ ਵੱਲੋਂ ਕਿਹਾ ਗਿਆ?
ਉਹਨਾਂ ਦੀ ਸਾਨੂੰ ਕੋਈ ਨਹੀਂ ਕਹਿੰਦੇ ਵੀ ਜਦੋਂ ਤੁਸੀਂ ਉਹਨੂੰ ਘਰੇ ਘਰੇ ਖਾਣਾ ਨਹੀਂ ਉਹਦਾ, ਤੁਸੀਂ ਮੁਲਾਜ਼ਾ ਕਰਾਉਣਾ ਸੀ ਨਾ। ਸਰ, ਸਾਨੂੰ ਇਹਦੇ ਕਿਸੇ ਗੱਲ ਦਾ ਪਤਾ ਨਹੀਂ, ਅਸੀਂ ਵੀ ਇਕੱਲੇ ਟੀਕਾ ਲਾਇਆ, ਅਸੀਂ ਤਾਂ ਲੈ ਗਏ ਹਾਂ। ਮੈਂ ਜੇ ਸਾਨੂੰ ਇਹ ਗੱਲ ਦਾ ਪਤਾ ਹੁੰਦਾ ਤਾਂ ਅਸੀਂ ਅਸੀਂ ਤੁਹਾਨੂੰ ਇਹਦੀ ਲਾਸ਼ ਦੇ ਦਿੰਦੇ, ਤੁਸੀਂ ਆਪਦਾ ਆਪਦੀ ਕਾਰਵਾਈ ਕਰਦੇ ਜੀ। ਉਹ ਕਹਿੰਦਾ ਵੀ ਨਹੀਂ, ਮੈਂ ਥਾਣੇ ਵੀ ਗਿਆ, ਮੈਂ ਜੀ ਕੋਈ ਐਸ ਐਚ ਓ ਸੀ, ਉਹਨੇ ਮੇਰੀ ਕੋਈ ਸੁਣੀ ਨਹੀਂ। ਕਹਿੰਦਾ ਵੀ ਨਹੀਂ, ਹੁਣ ਕੋਈ ਕਾਰਵਾਈ ਨਹੀਂ ਹੋਣੀ।
ਜਿਹੜੀ ਤੁਸੀਂ ਥਾਣੇ ਦੇ ਵਿੱਚ ਵੀਡੀਓ ਬਣਾਈ, ਉਹ ਕੀ ਘਟਨਾ ਹੋਈ ਹੈ?
ਉਹ ਮੈਂ ਮੇਰੇ ਪਿੰਡ ਦਾ ਮੁੰਡਾ ਸੀ ਸਰਤਾਜ ਸੀ ਮੇਰੇ ਬੜਾ ਮੁੰਡਾ, ਉਹਨੇ ਮੈਨੂੰ ਭੇਜਿਆ, ਕਹਿੰਦਾ ਤੁਹਾਡੀ ਸਵੇਰੇ ਫੋਨ ਆਇਆ, ਤੂੰ ਉੱਥੇ ਜਾ ਕੇ ਦਰਖਾਸਤ ਲਿਖਾ ਲਿਖਾ ਕੇ ਆ। ਮੈਂ ਉੱਥੇ ਐਸ ਐਚ ਓ ਨੂੰ ਮਿਲਿਆ ਵਾਂ, ਉਹਨੂੰ ਇਹੋ ਆਖਿਆ, ਮੈਂ ਕਿਹਾ ਮੇਰਾ ਭਰਾ ਟੀਕਾ ਲਾ ਕੇ ਮਰਿਆ ਵਾ, ਟੀਕਾ ਲਾ ਕੇ ਮਰਿਆ ਵਾ ਅਤੇ ਨਾਲ ਪਿੰਡ ਦੇ ਦੋ ਦੋ ਮੁੰਡੇ। ਅਤੇ ਕਹਿੰਦਾ ਦਰਖਾਸਤ ਕਿਉਂ ਦਿੱਤੀ? ਮੈਂ ਕਿਹਾ ਜੀ ਮੈਂ ਦਰਖਾਸਤ ਅਸੀਂ ਕਿਉਂ ਪਹਿਲਾਂ ਦਿੱਤੀ ਵੀ ਅਸੀਂ ਵੀ ਇਹਨੇ ਇਕੱਲੇ ਟੀਕਾ ਲਾਇਆ ਵਾ। ਮੁੜ ਕੇ ਸਾਨੂੰ ਪਤਾ ਲੱਗਾ ਵੀ ਇਹ ਦੋ ਜਣੇ ਬੰਦੇ ਤਿੰਨ ਹੀ ਟੀਕਾ ਲਾਇਆ ਵਾ। ਮੁੜ ਕੇ ਅਸੀਂ ਦਰਖਾਸਤ ਨੂੰ ਉਹਨੇ ਸੁਣੀ ਨਹੀਂ, ਕਹਿੰਦਾ ਕੋਈ ਕਾਰਵਾਈ ਨਹੀਂ ਹੋਣੀ, ਅਰਮਾਨ ਆਪਦੇ ਘਰੇ ਬਹੋ ਜੀ। ਤਾਂ ਅਸੀਂ ਮੁੜ ਕੇ ਮੈਨੂੰ ਗੁੱਸਾ ਆ ਗਿਆ, ਮੈਂ ਉੱਥੇ ਬਾਹਰ ਵੀਡੀਓ ਬਣਾਉਣ ਲੱਗ ਪਿਆ ਵੀ ਮੇਰਾ ਭਰਾ ਟੀਕਾ ਲਾ ਕੇ ਮਰ ਗਿਆ ਵਾ, ਇਹ ਪੁਲਿਸ ਮੇਰੀ ਇਹ ਕੋਈ ਸੁਣਵਾਈ ਨਹੀਂ ਕਰਦੀ। ਇਸੇ ਗੱਲ ਤੋਂ ਮੁੜ ਕੇ ਉੱਥੇ ਇੱਕ ਇਹਨਾਂ ਗੁੰਡਾ ਰੱਖਿਆ ਸੀ ਹੋਇਆ ਪੁਲਿਸ ਵਾਲਿਆਂ ਨੇ, ਉਹ ਮੇਰੇ ਕਦੀ ਮੇਰੇ ਆਫ ਬਨੇ, ਕਦੀ ਆਫ ਬਨੇ, ਮੇਰਾ ਮੋਬਾਈਲ ਵੀ ਖੋਹਣ ਨੂੰ ਫਿਰਦਾ ਮੇਰੇ, ਉਹਨੇ ਧੱਫੇ ਧੁੱਫੇ ਮਾਰੇ ਆ ਜੀ। ਹੈਂ, ਉੱਥੋਂ ਮੁੜ ਕੇ ਮੈਂ ਭੱਜ ਕੇ ਮੈਂ ਮੈਂ ਭੱਜ ਕੇ ਮੈਂ ਆਪਦੇ ਪਿੰਡ ਆ ਗਿਆ। ਮੁੜ ਕੇ ਪਿੰਡ ਦੇ ਬੰਦੇ ਮੋਹਤਬਾਰ ਮੈਂ ਇਹਨਾਂ ਨੂੰ ਮਿਲਿਆ ਮੁਲਿਆ, ਇਹ ਮੁੜ ਕੇ ਮੇਰੇ ਨਾਲ ਨਾਲ ਗਏ ਆ। ਹਾਂਜੀ, ਆਹ ਗੱਲਬਾਤ ਹੋਈ ਆ।
ਥਾਣੇ 'ਚ ਕੁੱਟਮਾਰ ਕੀਤੀ ਤੁਹਾਡੀ?
ਨਹੀਂ ਨਹੀਂ, ਕੁੱਟ ਮਾਰੀ ਤਾਂ ਹੱਥੋਂ ਪਾਰੀ ਪਏ ਪਏ ਆ, ਹੱਥੋਂ ਪਾਈ ਗਿਆ। ਮੇਰਾ ਮੋਬਾਈਲ ਫੋਨ ਫੜਦਾ, ਮੈਂ ਉੱਥੇ ਵੀਡੀਓ ਬਣਾਉਂਦਾ, ਮੇਰਾ ਮੋਬਾਈਲ ਫੋਨ ਫੜਦਾ, ਮੈਂ ਨਹੀਂ ਫੋਨ ਤਾਂ ਮੋਬਾਈਲ।
ਹੁਣ ਕੋਈ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮੰਗਦੇ ਜੀ, ਮੇਰਾ ਭਰਾ ਟੀਕਾ ਲਾ ਕੇ ਮਰਿਆ, ਨਾਲ ਦੋ ਪਿੰਡ ਦੇ ਮੁੰਡੇ ਆ ਜੀ, ਉਹਨਾਂ ਨੂੰ ਫੜ ਕੇ ਜੇਲ੍ਹ 'ਚ ਦਿਓ। ਇਨਸਾਫ ਸਾਡਾ ਇਹੋ ਹੀ ਆ ਵੀ ਜਾਂ ਹੁਣ ਗਾਂਹ ਕੋਈ ਹੋਰ ਨਾ ਇਹੋ ਜਿਹਾ ਮੌਕਾ ਬਣ ਜੇ ਹੁਣ।
ਤੁਹਾਡਾ ਭਰਾ ਤੁਹਾਡਾ ਭਰਾ ਵਿਆਹਿਆ ਸੀ?
ਹਾਂਜੀ, ਵਿਆਹ ਹੈ ਜੀ ਜੀ ਨਹੀਂ, ਬੱਚਾ ਨਹੀਂ, ਪੰਜ ਸਾਲ ਵਿਆਹ ਨੂੰ ਹੋ ਗਏ ਜੀ।
ਕੋਈ ਬੱਚਾ ਹੈ ਸੀ? ਕਿੰਨੀ ਕੁ ਉਮਰ ਸੀ?
ਉਮਰ ਤਾਂ ਹੈਗੀ ਛੱਤੀ ਸਾਲ ਦੀ ਉਮਰ ਹੀ ਹੈ ਜੀ।
ਕਿੰਨਾ ਕੁ ਨਸ਼ਾ ਲੱਗਦਾ ਤੁਹਾਡੇ ਏਰੀਏ 'ਚ?
ਬਹੁਤ ਜ਼ਿਆਦਾ ਜੀ, ਸਾਡਾ ਜੀ ਭਾਵੇਂ ਇੱਥੇ ਟਰੱਕ ਭਰ ਲਓ ਜੀ, ਇੰਨਾ ਨਸ਼ਾ ਵਿਕਦਾ ਸਾਡੇ ਪਿੰਡ, ਸਾਰੇ ਪਿੰਡਾਂ 'ਚ ਨਸ਼ਾ ਵਿਕਦਾ ਜੀ। ਹੈਂ, ਇੱਥੇ ਕੋਈ ਨਹੀਂ ਕਾਬੂ ਜੀ, ਇੱਥੇ ਪੁਲਿਸ ਹੀ ਨਸ਼ਾ ਮੁਕਾਉਂਦੀ ਹੈ ਜੀ। ਹਾਂ, ਸਾਡੀ ਕੋਈ ਮੇਰੀ ਇਹੋ ਬੇਨਤੀ ਸੀ ਐਮ ਸਾਹਿਬ ਨੂੰ ਵੀ ਨਸ਼ਾ ਬੰਦ ਕਰਵਾ ਦੇ, ਸਾਨੂੰ ਇਨਸਾਫ ਦਵਾ ਦੇ, ਸਾਨੂੰ ਕੋਈ ਕਿਸੇ ਕੁਛ ਨਹੀਂ ਚਾਹੀਦਾ ਸਾਨੂੰ। ਹੁਣ ਸਾਡੇ ਪਿੰਡ ਦੇ ਮੁੰਡੇ ਆ ਜੀ, ਮੇਰਾ ਭਰਾ ਮਾਰ ਕੇ ਸੁੱਟ ਗਿਆ, ਸਾਨੂੰ ਫੋਨ ਲਾਉਂਦੇ, ਅਸੀਂ ਮਾੜੀ ਮੋਟੀ ਉਹਦੀ ਕੇਅਰ ਕਰਦੇ, ਅਸੀਂ ਹਸਪਤਾਲ ਲੈ ਜਾਂਦੇ, ਉਹਨੂੰ ਬਚਾ ਲੈਂਦੇ ਉਹਨੂੰ ਜੀ। ਹੈਂ, ਸਾਡੇ ਉਹ ਵੀ ਚਲੋ ਤੈਨੂੰ ਸਾਨੂੰ ਵੀ ਦੱਸ ਦਿੰਦੇ ਵੀ ਆਹ ਗੱਲਬਾਤ ਬਣੀ, ਅਸੀਂ ਹੈਂ ਆਪਦਾ ਮੌਕਾ ਸਾਂਭ ਲੈਂਦੇ, ਜੋ ਸਾਡੇ ਕਰਮ ਕਰਮਾਂ ਸਾਨੂੰ ਮਿਲ ਜਾਂਦਾ ਜੀ। ਉਹ ਤੇ ਮਾਰ ਕੇ ਸੁੱਟ ਗਏ ਆ, ਕਾਲੇ ਮਾਹ ਟੀਕੇ ਲਾਏ ਆ, ਇੱਥੇ ਮੁੜ ਕੇ ਖਤਮ ਹੋ ਗਿਆ, ਮੁੜ ਕੇ ਚੁੱਕ ਕੇ ਮੁੜ ਕੇ ਆਹ ਪੈਲੀ ਮਾਰ ਗਿਆ ਜੀ। ਉਹ ਤੇ ਮੁੜ ਕੇ ਸਾਨੂੰ ਸਵੇਰੇ ਪਤਾ ਲੱਗਾ ਆਹ ਗੱਲ ਬਣ ਗਈ ਹੈ ਜੀ।